ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹ ਕਮਿਸ਼ਨਰ ਐਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਜਿਹੜਾ ਆਰਮਸ ਸਮਗਲਿੰਗ ਮੋਡਿਊਲ ਹੈ ਉਹ ਬਸਟ ਕੀਤਾ ਟੋਟਲ ਨੈਟਵਰਕ ਨੂੰ ਡਿਸਪੈਂਟਲ ਕੀਤਾ ਗਿਆ ਇਹ ਚ ਅਸੀਂ ਟੋਟਲ 5 ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਿਡ ਫੜੇ ਗਏ ਨੇ ਉਹਨਾਂ ਚ 5 ਹੈਗੇ 0.30 ਬੋਰ ਦੇ ਚਾਈਨੈਸ ਸਟਾਰ ਵਾਲੇ ਇੱਕ ਪੀਐਕਸ5 9ਐਮਐਮ ਦਾ ਪਿਸਟਲ ਔਰ ਇਹ ਜਿਹੜਾ ਸਾਰਾ ਨੈਟਵਰਕ ਹੈ ਪਾਕ ਬੇਸਡ ਹੈਂਡਲਰ ਚਲਾ ਰਿਆ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ ਚ ਰਹਿ ਚੁੱਕੇ ਹਨ ਜੋ ਦੋ ਮੁਲਜ਼ਮ ਔਰ ਪੁਰਾਣਾ ਰਿਕਾਰਡ ਹੀਨਸ क्राइम ਦਾ ਐਨਡੀਪੀਐਸ ਐਕਟ ਦਾ ਇਹ ਸਾਰੇ ਇਹਨਾਂ ਦੇ ਹੈ ਔਰ ਸਭ ਤੋਂ ਪਹਿਲਾਂ ਗੁਰਪ੍ਰੀਤ ਤੇ ਸੋਨੂ ਐਲੀਏ ਸੋਨੂ ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਕੋਪਾ ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਤੋਂ ਪਹਿਲਾਂ ਸੜੇ ਇਨਚ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ 2.30 ਬੋਰ ਦੇ ਪਿਸਤਲ ਫੜੇ ਉਸ ਤੋਂ ਬਾਅਦ گورਕਾ ਸਿੰਘ ਏਲੀਅਸ ਗੋਰਾ ਇਹ ਵੀ ਖੇਮਕਰਨ ਤਰਨਤਨ ਦਾ ਰਹਿਣ ਵਾਲਾ ਹੈ ਇਹ ਤੋਂ 1.30 ਬੋਰ ਦਾ ਪਿਸਤਲ ਬਰਾਮਦ ਕੀਤਾ ਗਿਆ ਜਸਪਾਲ ਜੱਸਾ ਜਿਹੜਾ ਇਹ ਲੋਪੋਕੇ ਥਾਣੇ ਦਾ ਬੱਚੀ ਪਿੰਡ ਪਿੰਡ ਦਾ ਹੈਗਾ ਇਹ ਤੋਂ ਵੀ ਜਿਹੜਾ 1.30 ਬੋਰ ਪਿਸਤਲ ਤੇ ਰਾਜਵਿੰਦਰ ਏਲੀਅਸ ਰਾਜੂ ਇੱਕ ਖੇਮਕਰਨ ਤਰਨ ਤਰਨ ਦਾ ਹੀ ਹੈ ਇਹ ਤੋਂ ਜਿਹੜਾ ਹੈਗਾ ਰਾਜੂ ਤੋਂ ਪੀਐਕਸ 59ਐਮਐਮ ਪਿਸਟਲ ਫੜਿਆ ਗਿਆ ਜਿਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਗੁਰ ਜਿਹੜਾ ਗੋਰਖਾ ਸਿੰਘ ਏਲੀਅਸ ਕੋਰਾ ਹੈਗਾ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪਾਕਸੋ ਦਾ ਹੈਗਾ ਖੇਮਕਰਨ ਥਾਣੇ ਦਾ ਸਾਰੇ ਮੁਕੱਦਮੇ ਜਿਹੜੇ ਖੇਮਕਰਨ ਤੇ ਸਦਰਪੱਟੀ ਪੁਲਿਸ ਸਟੇਸ਼ਨ 'ਚ ਰਜਿਸਟਰ ਨੇ ਕਮਰਸ਼ੀਅਲ ਕੁਆਂਟੀਟੀ ਹੀਰੋਨ ਵੀ ਹੈ ਇਸੋ ਲਾਵਾੜਾ ਰਾਜਵਿੰਦਰ ਰਾਜੂ ਆ ਖੇਮ ਕਰਨ ਦਾ ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮ ਕਰਨ ਥਾਣੇ ਦੇ ਵਿੱਚ ਔਰ ਇਹ ਜ਼ਰਾ ਜਿਹੜਾ ਮੇਨ ਇਹਦੇ ਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ ਚੋ ਜਿਹੜਾ ਲਿਫਟ ਕਰਦੇ ਸੀਗੇ ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀ ਐ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ ਬ੍ਰੀ ਕੋਆਰਡੀਨੇਟਿਡ ਜਿਹੜੇ ਉਹਨਾਂ ਦਾ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ ਉੱਥੇ ਡ੍ਰੌਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ ਤੇ ਜਿਹੜਾ ਇਹ ਚ ਮੇਨ ਗੱਲ ਆਈ ਅਗੇ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ ਇਸ ਚ ਦੁਆਬਾ ਏਰੀਆ ਤੇ ਮਾਝਾ ਏਰੀਆ ਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ ਇਹ ਜਿਹੜਾ ਜੁਵినਾਈਲਿਕ ਅਰੈਸਟ ਹੋਇਆ ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀਆਂ ਚੱਲ ਰਹੀ ਹੈ ਦੋਨੋਂ ਰੀਜਨ ਚ ਮਾਝਾ ਵੀ ਤੇ ਜਿਹੜਾ ਦੋਪਾ ਵੀਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ ਕਿਉਂਕਿ ਅਜੇ ਪ੍ਰੀਲਿਮਰੀ ਸਟੇਜ ਹੈਗੀ ਆ ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ ਗੁਰਵੀਰ ਦਾ 28 ਸਾਲ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਗੁਰਪ੍ਰੀਤ ਗੋਪਾ 32 ਸਾਲ ਦਾ ਹੈਗਾ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਗੋਰਖਾ ਸਿੰਘ ਜਿਹੜਾ ਹੈਗਾ ਇਹ ਲੇਬਰ ਦਾ ਕੰਮ ਕਰਦਾ ਹੈ 22 ਸਾਲ ਉਮਰ ਹੈ ਜਸਪਾਲ ਜਸ ਜਿਹੜਾ ਹੈ 24 ਸਾਲ ਹੈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ ਜੁਵਨਾਈਲ ਜਿਹੜਾ ਛੇਵਾਂ ਬੰਦਾ ਹੈ ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਤੇ ਜਾਂ ਜਾ ਰਹੀਆਂ ਪਾਕਿਸਤਾਨ ਸਾਈਡ ਤੋਂ ਉਸ ਤੋਂ ਬਾਅਦ ਡਿਸਟ੍ਰਿਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ ਔਰ ਜਿਹੜੀ ਮੈਨੂੰ ਇਸ ਗੱਲ ਲੱਗ ਰਹੀ ਹੈ ਕਿ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ ਚਾਹੇ ਖੇਮ ਕਰਨ ਹੈ ਚਾਹੇ ਲੁੱਪੋ ਕੇ ਹੈ ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੁਆਬਾ ਏਰੀਆ 'ਚ ਵੀ ਹੋ ਗਏ ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ ਦੁਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ ਸੋ ਇਹ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਡੇ ਡੀਸੀਪੀ ਰਵਿੰਦਰਪਾਲ ਜੀ ਡੀਸੀਪੀ ਜਗਜੀਤ ਵਾਲੀਆ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਪਾਲ ਜੀ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਮੈਡਮ ਸੁਪਿੰਦਰ कौर ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਨਾ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ ਮਾਝਾ ਤੇ ਦੁਆਬਾ ਦੋਨੇ ਅਸੀਂ ਪੂਰਾ ਤਰਾ ਸਮੈਸ਼ ਕਰਾਂ ਦੇਖੋ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ ਜੁਵਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ बिकॉज ਉਹਨਾਂ ਦਾ ਲੀਗਲੀ ਉਹਨਾਂ ਕੇ ਜਿਹੜਾ ਜਿਸ ਜੁਵਨਾਈਲ ਜਸਟਿਸ ਐਕਟ ਦੇ ਮੁਤਾਬਕ ਪਰ ਇਹ ਜੋ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ ਚਾਹੀਏ ਤੁਹਾਡੇ ਅਗੇ ਸਾਰਾ ਇਹ ਸਟੋਰੀ ਅਸੀਂ ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ ਉਹ ਵੀ ਸ਼ੇਅਰ ਕਰਾਂਗੇ ਪਿਸਤੌਲ ਚੁਣਾਉਣ ਵਾਲੀ ਗੱਲ ਨਹੀਂ ਹੈ ਜੀ ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ ਜਿਹੜੀ ਇਹ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚੇ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਐ ਤੇ ਜਿਹੜੀ ਇਹ ਸਾਡੇ ਏਰੀਆ ਦੇ ਵਿੱਚ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸੋਫਿਸਟੀਕੇਟਡ ਬ੍ਰਾਂਡ ਨਿਊ ਵੈਪਨ ਨੇ ਸਾਰੇ ਇਹ 2021 ਦੀ ਐਫਆਈਆਰ ਹੈ ਜੀ 24 ਅਕਤੂਬਰ 2021 ਦੀ 376 ਤੇ ਪਾਕਸੋ ਐਕਟ ਦੀ ਖੇਮ ਕਰਨ ਦੀ ਕੋਰਕਾ ਜਿਹੜਾ ਐਲੀਅਸ ਗੋਰਾ ਹੈਗਾ ਉਸ ਤੋਂ ਬਾਅਦ 24 ਜਿਹਦੇ ਖਿਲਾਫ 81 ਗ੍ਰਾਮ ਹਿਰੋਇਨ ਫੜੀ ਗਈ ਇਹ ਤੋਂ ਖੇਮ ਕਰਨ ਥਾਣੇ ਚ ਤੇ 355 ਗ੍ਰਾਮ ਹਿਰੋਇਨ ਨੌਟ 24 ਨੂੰ ਕੀਤੀ ਉਸ ਜਿਹੜੇ ਬੇਲ ਤੇ ਆਏ ਹੋਏ ਆ ਮੈਂ ਤਾਂ ਤਿੰਨ ਤੁਸੀਂ ਇਹ ਦੇਖੋ ਨਾ ਬੰਦਾ ਜੀਨियस ਕ੍ਰਾਈਮ ਰੇਪ ਵੀ ਪਾਕਸੋ ਕਰ ਰਿਹਾ ਮਾਈਨਰ ਮ ਬੱਚੇ ਨਾਲ ਰਿਲੇਟਡ ਅਫੈਂਸ ਹੁੰਦਾ ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦਾ ਵੀ ਕੰਮ ਕਰ ਰਿਹਾ ਤਾਂ ਮਤਲਬ ਇਹ ਬੰਦਾ ਹੈ ਪ੍ਰਵਿਰਤੀ ਇਹਦੀ ਇਦਾਂ ਦੀ ਹੈ ਔਰ ਜਦੋਂ ਇਹ ਜੇਲਾਂ ਜਾਂਦੇ ਆ ਤੇ ਉੱਥੇ ਵੀ ਆਪਣੀ ਐਸੋਸੀਏਸ਼ਨ ਬਣਾ ਲੈਂਦੇ ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਹੈ ਸਾਰਾ ਨੈਟਵਰਕ ਤੇ ਸੋਰੀ ਦੁਆਬੇ ਤੱਕ ਕਿਉਂ ਐਸੋਸੀਏਸ਼ਨ ਨਹੀਂ ਸਾਰੇ ਕਿੱਥੇ ਕਿਉਂ ਹੋਏ ਕਿੱਥੇ ਪਾਕਪੇ ਸੈਂਡਲਰ ਕਾਮਨ ਪੁਆਇੰਟ ਹੈ ਜੀ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਤੀ ਜਗ੍ਹਾ ਦੇ ਉੱਤੇ ਡਰਾਪਿੰਗ ਕਰਾਉਂਦੇ ਰਹੇ ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ ਉੱਥੋਂ ਜਦੋਂ ਡਰਾਪਿੰਗ ਹੁੰਦੀ ਹੈ ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ ਕੁਝ ਇਹਨਾਂ ਦੇ ਆਪਣੇ ਵੀ ਸੀਗੇ ਜਿਹੜੇ ਮਿਸਕਰਾਇਮ ਕਰਨ ਵਾਲੇ ਜਿਹਨੂੰ ਬੇਲ ਆਊਟ ਇਹ ਹੁੰਦੇ ਕਿੰਨਾ ਕਿਤੇ ਜੁਡੀਸ਼ੀਅਲ ਸਿਸਟਮਾਂ ਵਿੱਚ ਜ਼ਰੂਰ ਹੈ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਪੋਸਟ ਪੈਰ ਹੋਈ ਕਿ ਕਿਤੇ ਉਹ ਤੇ ਇਹ ਬੰਦਾ ਬਾਹਰ ਹੀ ਨਾ ਆਵੇ ਜੀ ਪੋਸਟ ਪੋਸਟ ਕਰਦੇ ਲੱਗਾ ਜੀ ਕਿੰਦੋਂ ਚੇਤਰਦਾ ਦੇਖੋ ਪਤਾ ਕੀ ਹੁੰਦਾ ਹੈ ਉਹਦੇ ਚ ਮਤਲਬ ਲੀਗਲ ਕੇ ਇਸ਼ੂਜ਼ ਆ ਜਾਂਦੇ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਦੂਸਰੇ ਡਿਸਟ੍ਰਿਕਟ ਦਾ ਕੇਸ ਹੈ ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟ੍ਰਾਇਲ ਹੈ ਬਟ ਇਹ ਜੋ ਲਾਅ ਹੈ ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ ਜੀ ਅਧਿਆਰਾਂ ਜੀ ਸਾਡੇ ਸਿਪਾਈ ਜਿਹੜੇ ਜਾਂਚ ਤੋਂ ਬਾਅਦ ਕਰਦੇ ਨੇ ਇਹ ਜਿਹੜੇ ਅੱਗੇ ਇਸ ਕੰਮ ਚ ਪਹਿਲੀ ਵਾਰ ਫੜੇ ਗਏ ਜੀ ਇਹ ਵਸਤੇ ਹਾਰਾਂ ਚ ਔਰ ਇਹ ਕਾਫੀ ਦੋ ਤਿੰਨ ਮਹੀਨੇ ਤੋਂ ਇਹ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ ਟਾਰਗੇਟ ਆਪਾਂ ਨੂੰ ਲੱਗਦੇ ਆ ਜੀ ਪਤਾ ਮੈਂ ਤੁਹਾਨੂੰ ਦੱਸਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ ਚੱਲ ਰਹੇ ਨੇ ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਂਦੇ ਦੋ ਤਿੰਨ ਦਿਨਾਂ ਚ ਚਾਹਾਂਪੁਰ ਜਦੋਂ ਵੀ ਕਨਫਰੰਸ ਜਨ ਵੀ ਆ ਕੇ ਆੜ੍ਹੜੇ ਜਾਂਦੇ ਨੇ ਕਿਸੇ ਨਾ ਕਿਸੇ ਗੈਂਗਰ ਦੇ ਨਾਲ ਉਹਨਾਂ ਨੂੰ ਪੱਛੂਰ ਦਿੱਤਾ ਜਾਂਦਾ ਹੈ ਇਸ ਦੇ ਵਿੱਚ ਵੀ ਹੈ ਕੁਝ ਦੇਖੋ ਅਜੇ ਗੈਂਗਸਟਰ ਐਂਗਲ ਨਹੀਂ ਆਇਆ ਪਰ ਆ ਜਾਏਗਾ ਜਲਦੀ ਜਿੱਦਾਂ ਸਾਨੂੰ ਲੱਗ ਰਿਹਾ ਬਿਕੋਜ਼ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਦੋ ਰੀਜਨ ਹੈ ਮਾਝਾ ਮਾਝਾ ਤੇ ਦੁਆਬਾ ਆਮ ਬੰਦਾ ਤੇ ਇਹੋ ਜਿਹਾ ਇਤਿਆਰ ਰਿਸਿਵ ਨਹੀਂ ਕਰਦਾ ਜਿਹੜਾ ਬੰਦਾ ਬਾਰ ਬਾਰ ਮੰਗ ਰਿਹਾ ਹੈ ਤਾਂ ਸਮਝਦੇ ਹਾਂ ਆਪਾਂ ਕੋਈ ਕ੍ਰਾਈਮ ਕਰਨਾ ਹੀ ਹੈ ਜਾਂ ਉਹਨੇ ਅੱਗੇ ਕਿਸੇ ਦਾ ਕੰਟੈਕਟ ਹੈਗਾ ਉਹ ਤੁਹਾਡੇ ਨਾਲ ਜਲਦੀ ਅਸੀਂ ਸ਼ੇਅਰ ਕਰਾਂਗੇ